3 ਦੇ ਵਿੱਚ ਇੱਕ ਵਾਰਦਾਤ ਹੋਈ ਹੈ, ਕੀ ਮਾਮਲਾ ਕੀ ਹੈ ਜੀ?
ਇਹ ਇੱਕ ਇਤਲਾਹ ਮਿਲੀ ਸੀ ਵੀ ਘਰ ਦੇ ਵਿੱਚ ਵਾਰਦਾਤ ਹੋਈ ਆ। ਇੱਥੇ ਮੌਕੇ ਤੇ ਪਹੁੰਚੇ ਨਿਊ ਪ੍ਰੀਤ ਨਗਰ।
ਥੋੜਾ ਹੋਰ।
ਲੇਡੀ ਨੀਤੂ ਆ, ਉਹਦੇ ਨਾਲ ਗੱਲਬਾਤ ਵੀ ਹੋਈ ਹੈ।
ਥੋੜਾ ਹੋਰ।
ਜਿਹੜੀ ਦੁਕਾਨ 'ਚ ਉਹ ਬੈਠੀ ਸੀ, ਉਹ 'ਚ ਜਿੱਥੇ ਦੱਸਦੀ ਵਾਰਦਾਤ ਆ, ਉੱਥੇ ਕੋਈ ਸਮਾਨ ਕਰਿਆਨੇ ਦਾ ਖਿੱਲਰਨ ਵਾਲਾ ਹੈਗਾ?
ਜੀ।
ਉੱਥੇ ਕੋਈ ਸਮਾਨ ਨਹੀਂ ਖਿੱਲਰਿਆ। ਬਾਕੀ ਅਸੀਂ ਪੜਤਾਲ ਕਰ ਰਹੇ ਹਾਂ। ਪੜਤਾਲ ਤੋਂ ਬਾਅਦ ਜੈਸੀ ਸੂਰਤ ਹੋਊਗੀ, ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ।
ਕੋਈ ਸੀਸੀਟੀਵੀ ਕੈਮਰਾ ਸਾਹਮਣੇ ਆ ਪਾਇਆ ਗੱਲ ਦਾ?
ਚੈੱਕ ਕੀਤੇ, ਉਹਦੇ ਵਿੱਚ ਜਿਹੜੇ ਕੈਮਰੇ ਚੈੱਕ ਕੀਤੇ ਆ, ਉਹਦੇ 'ਚ ਕੋਈ ਬੰਦਾ ਆਉਂਦਾ ਜਾਂ ਜਾਂਦਾ ਨਹੀਂ ਦਿਖ ਰਿਹਾ। ਇੱਕ ਆ ਰਿਹਾ ਆਦਮੀ, ਉਹ ਸਮਾਨ ਲੈ ਕੇ ਚੱਲ ਜਾਂਦਾ ਜੀ।
ਅੱਛਾ।
ਕਿੰਨਾ ਕੁ ਨੁਕਸਾਨ ਦਾ ਵੇਂਦੇ ਪਏ ਨੇ?
1000 ਕੁ ਰੁਪਈਆ ਦੱਸਦੇ ਵੀ 1000 ਰੁਪਈਆ ਲੈ ਗਏ।
ਠੀਕ।
ਠੀਕ।
ਹੋਇਆ ਜੀ ਅੱਜ?
ਭਾਈ, ਇਹ 1 ਵਜੇ ਦੀ ਗੱਲ ਹੋਣੀ ਹੈ। ਆਪਾਂ ਇੱਥੇ ਚਾਹ ਦੀ ਦੁਕਾਨ ਪਾਈ ਹੋਈ ਆ, ਮਾਤਾ ਜੀ ਆ, ਕਾਫੀ ਸਾਲਾਂ ਤੋਂ ਇਹ ਆਪਣਾ ਗੁਜ਼ਾਰਾ ਕਰ ਰਹੇ ਆ ਇਸ ਦੁਕਾਨ ਤੋਂ। ਤੇ ਘਰੇ ਕੋਈ ਨਹੀਂ ਸੀਗਾ, ਮਾਤਾ ਜੀ ਇਕੱਲੇ ਸੀਗੇ। ਤੇ ਇੰਨੇ 'ਚ ਦੋ ਕੁ ਮੁੰਡੇ ਆਏ, ਉਹਨਾਂ ਨੇ ਪਿੱਛੋਂ ਦੀ ਇੱਕ ਜਣੇ ਨੇ ਆ ਕੇ ਮੂੰਹ 'ਚ ਕੱਪੜਾ ਪਾਇਆ ਉਹਨਾਂ ਦੇ ਤੇ ਹੱਥ 'ਚ ਇਹਨਾਂ ਦੇ ਬਲੇਡ ਮਾਰੇ ਤੇ ਗੁੱਲਕ 'ਚ ਜੋ ਵੀ ਸੀਗਾ, ਇਹਨਾਂ ਦੀ ਰੋਜ਼ ਦੀ ਜੋ ਵੀ ਇਨਕਮ ਸੀ, ਉਹ ਸਾਰੀ ਖੋਹ ਖੂਹ ਕੇ ਲੈ ਗਏ।
ਤੇ ਕੋਈ ਸੱਟਾਂ ਸੁੱਟਾਂ ਵੀ ਲੱਗੀਆਂ ਨੇ?
ਸੱਟਾਂ ਜੀ, ਦੋ ਬਲੇਡ ਮਾਰੇ, ਇੱਕ ਇਸ ਰਾਈਟ ਹੈਂਡ, ਇੱਕ ਲੈਫਟ ਹੈਂਡ।
ਕੀ ਅੱਜ ਹੀ ਵਾਰਦਾਤ ਹੋਈ ਹੈ ਕਿ ਅੱਗੇ ਵੀ ਕੋਈ ਵਾਰਦਾਤ ਹੋਈ ਹੈ?
ਇਹ ਹੋ ਰਹੀਆਂ ਸਰ, ਰੈਗੂਲਰ ਹੋ ਰਹੀਆਂ।
ਕਿਹੜਾ ਮਹੱਲਾ ਵਾ ਜੀ ਇਹ?
ਇਹੀ ਪ੍ਰੀਤ ਨਗਰ, ਟਿੱਬਾ ਰੋਡ।
ਟਿੱਬਾ ਰੋਡ। ਤੇ ਕੀ ਪੁਲਿਸ ਵੱਲੋਂ ਕੋਈ ਸਖਤੀ ਦਿਖਾਈ ਦੇ ਰਹੀ ਹੈ?
ਸਰ, ਅਜੇ ਤੱਕ ਤਾਂ ਕੋਈ ਨਹੀਂ ਦੇਖ ਰਹੀ, ਹੁਣ ਆਏ ਆ ਪੁਲਿਸ ਵਾਲੇ, ਦੇਖੋ ਜੇ ਸਖਤੀ ਹੁੰਦੀ ਤਾਂ ਇਦਾਂ ਦਾ ਕੰਮ ਹੀ ਨਾ ਹੁੰਦਾ।
ਅੱਛਾ ਜੀ, ਕੀ ਮੰਗ ਹੈ ਜੀ ਤੁਹਾਡੀ ਪ੍ਰਸ਼ਾਸਨ ਤੋਂ?
ਮੰਗ ਇਹੀ ਹੈ ਪ੍ਰਸ਼ਾਸਨ ਤੋਂ ਜੀ, ਇਦਾਂ ਦੀਆਂ ਜਿਹੜੀਆਂ ਰੋਜ਼ ਘਟਨਾਵਾਂ ਹੋ ਰਹੀਆਂ, ਇਹਦੇ ਉੱਪਰ ਨਕੇਲ ਕੱਸੀ ਜਾਏ, ਇਕੱਲੇ ਚਲਾਨ ਹੀ ਨਾ ਕੱਟੇ ਜਾਣ ਔਰ ਸਰਕਾਰ ਦਾ ਰੈਵਨਿਊ ਨਾ ਵਧਾਇਆ ਜਾਏ, ਇਹਦੇ ਉੱਪਰ ਨਕੇਲ ਕੱਸਣ ਵਾਸਤੇ ਜਿਹੜੀ ਚੈਕਿੰਗ ਹੈ ਉਹਨੂੰ ਵਧਾਇਆ ਜਾਏ, ਗਲਤ ਬੰਦੇ ਜਿੰਨ
ਤੁਸੀਂ ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ ਇਹੋ ਜਿਹੀਆਂ ਘਟਨਾਵਾਂ ਨੂੰ? ਲੋਕ ਜ਼ਿੰਮੇਵਾਰ ਨੇ, ਪੁਲਿਸ ਜ਼ਿੰਮੇਵਾਰ ਹੈ ਜਾਂ ਸਰਕਾਰ ਜ਼ਿੰਮੇਵਾਰ ਹੈ ਜੀ?
ਜੀ ਦੇਖੋ, ਜੇ ਪੁਲਿਸ ਚਾਹਵੇ ਤਾਂ ਇੱਕ ਪੱਤਾ ਨਹੀਂ ਹਿੱਲਣਾ, ਇੱਕ ਚੋਰੀ ਨਹੀਂ ਹੋਣੀ, ਇੱਕ ਬਦਮਾਸ਼ੀ ਨਹੀਂ ਹੋਣੀ। ਸਖਤਾਈ ਜਦ ਤੱਕ ਨਹੀਂ ਹੋਏਗੀ, ਤਦ ਤੱਕ ਇਹੀ ਹਾਲਾਤ ਬਣੇ ਰਹਿਣਗੇ।
ਤੇ ਜਿਨ੍ਹਾਂ ਦੇ ਸੱਟਾਂ ਲੱਗੀਆਂ ਕਿਵੇਂ ਹੁਣ, ਠੀਕ ਨੇ ਉਹ?
ਹਾਂਜੀ, ਹਾਂਜੀ।